ਜਿਹੜੇ ਪੰਜ ਭਾਗ ਹੈ ਮਨ ਦੇ, ਪੰਜ ਸਰੂਪ ਹੈ, ਇਹਦੇ ਵਿੱਚ ਹੀ ਜਿਹੜੇ ਮਾਨਸਿਕ ਦੋਸ਼, ਮਾਨਸਿਕ ਰੋਗ ਪੈਦਾ ਹੁੰਦੇ ਆ। ਤਾਂ ਅਗਰ ਕਹਿੰਦਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਬਿਰਦ ਪਛਾਣ। ਇੱਕ ਰਥ ਹੈ, ਉਹਦੇ ਪੰਜ ਘੋੜੇ ਹੈ ਤੇ ਮਨ ਉਹ ਸੀਟ ਤੇ ਬੈਠਾ, ਕਿ ਬੰਦਾ ਬੈਠਾ ਹੈ, ਘੋੜੇ ਬੜੇ ਸ਼ਕਤੀਸ਼ਾਲੀ ਆ, ਉਹ ਭੱਜ ਰਹੇ ਆ, ਸਾਰੀਆਂ ਦਿਸ਼ਾਵਾਂ ਨੂੰ ਭੱਜ ਰਹੇ ਆ।
ਡਾਕਟਰ ਸਾਹਿਬ, ਮਨ ਕੀ ਹੁੰਦਾ ਹੈ?
ਕਿ ਮਨ ਅਗਰ ਸਹੀ ਤਰੀਕੇ ਦੇ ਨਾਲ ਵਰਤਿਆ ਜਾਵੇ ਤਾਂ ਮਨ ਵਰਗਾ ਯੰਤਰ ਆਪਣੇ ਕੋਲ ਹੋਰ ਕੋਈ ਵੀ ਨਹੀਂ ਹੈ। ਮਨ ਸਭ ਤੋਂ ਤਕੜੀ ਮਸ਼ੀਨ ਹੈ, ਯੰਤਰ ਹੈ, ਪ੍ਰੋਸੈਸ ਹੈ। ਕਿ ਮਨ ਨੂੰ ਜਦੋਂ ਆਪਾਂ ਧਰਮ ਦੇ ਰਸਤੇ ਦੇਖਦੇ ਹਾਂ ਤਾਂ ਇਹਨੂੰ ਬੜਾ ਪ੍ਰਤਾੜਨਾ ਦੇ ਰੂਪ 'ਚ ਵੇਖਿਆ ਵੀ ਜਾਂਦਾ ਹੈ। ਇਹਨੂੰ ਚੰਗੇ ਤਰੀਕੇ ਨਾਲ ਵੀ ਕਿਹਾ ਜਾਂਦਾ ਤੇ ਮਾੜੇ ਤਰੀਕੇ ਨਾਲ ਵੀ ਕਿਹਾ ਜਾਂਦਾ ਹੈ। ਇਸੇ ਮਨ ਨੂੰ ਚੰਚਲ ਵੀ ਕਿਹਾ ਜਾਂਦਾ ਹੈ। ਇਸੇ ਮਨ ਨੂੰ ਕਿਹਾ ਜਾਂਦਾ ਹੈ ਕਿ ਅਗਰ ਮਨ ਨਾ ਹੋਵੇ ਤਾਂ ਬੰਦਾ ਪਰਮਾਤਮਾ ਕਦੋਂ ਦਾ ਬਣ ਜਾਵੇ। ਪਰ ਫਿਰ ਅਗਰ ਆਪਾਂ ਦੇਖਦੇ ਹਾਂ ਕਿ ਮਨ ਅਗਰ ਇੰਨਾ ਹੀ ਬੁਰਾ ਹੈ ਤੇ ਫਿਰ ਆਪਣੇ ਵਿੱਚ ਕਿਉਂ ਆ? ਤੇ ਇਹਦਾ ਕੋਈ ਨਾ ਕੋਈ ਫੰਕਸ਼ਨ ਤਾਂ ਪ੍ਰਕਿਰਤੀ ਨੇ ਰੱਖਿਆ ਵਾ, ਜੋ ਆਪਣੇ ਅੰਦਰ ਰੱਖਿਆ ਵਾ। ਤਾਂ ਮਨ ਅਗਰ ਡਿਸਰੈਗੂਲੇਟਡ ਆ, ਇਨਡਿਸਪਲਿਨਡ ਆ, ਠੀਕ ਹੈ, ਜਿਹਨੂੰ ਆਪਾਂ ਕੰਟਰੋਲ ਨਹੀਂ ਕਰ ਸਕਦੇ, ਜਿਹੜਾ ਕਿ ਆਪਣੀ ਗਤੀ ਦੇ ਨਾਲ ਨਹੀਂ ਹੈ, ਤਾਂ ਫਿਰ ਆਪਾਂ ਅਗਰ ਮਨ ਨੂੰ ਧਰਮ ਦੇ ਰਸਤੇ ਦੇਖਦੇ ਹਾਂ ਤੇ ਕਹਿੰਦਾ ਹੈ ਕਿ ਅਗਰ ਇੱਕ ਰਥ ਹੈ, ਉਹਦੇ ਪੰਜ ਘੋੜੇ ਹੈ ਤੇ ਮਨ ਉਹ ਸੀਟ ਤੇ ਬੈਠਾ, ਕਿ ਬੰਦਾ ਬੈਠਾ ਹੈ, ਘੋੜੇ ਬੜੇ ਸ਼ਕਤੀਸ਼ਾਲੀ ਆ, ਉਹ ਭੱਜ ਰਹੇ ਆ, ਸਾਰੀਆਂ ਦਿਸ਼ਾਵਾਂ ਨੂੰ ਭੱਜ ਰਹੇ ਆ। ਤਾਂ ਹੁਣ ਆਪਾਂ ਦੇਖਦੇ ਆ ਕਿ ਪੰਜ ਜਿਹੜੇ ਮਨ ਦੇ ਸਰੂਪ ਹੈ ਕਿਹੜੇ ਕਿਹੜੇ ਆ, ਇਹਦੇ ਬਾਰੇ ਆਪਾਂ ਗੱਲ ਕਰਦੇ ਆ। ਪਰ ਉਸ ਤੋਂ ਪਹਿਲਾਂ ਕਿ ਅਗਰ ਉਹ ਅਨਰੈਗੂਲੇਟਿਡ ਮਾਈਂਡ ਹੈ, ਡਿਸਰੈਗੂਲੇਟਿਡ ਮਾਈਂਡ ਹੈ, ਉਹ ਫੇਰ ਆਪਣਾ ਦੁਸ਼ਮਣ ਹੈ। ਪਰ ਅਗਰ ਉਸੇ ਮਨ ਨੂੰ ਆਪਾਂ ਕਾਬੂ ਕਰ ਲਿਆ, ਉਹ ਪੰਜਾਂ ਘੋੜਿਆਂ ਨੂੰ ਅਗਰ ਕਾਬੂ ਕਰ ਲਿਆ, ਤਾਂ ਫੇਰ ਮਨ ਵਰਗਾ ਕੋਈ ਯੰਤਰ ਵੀ ਨਹੀਂ ਹੈ, ਤਾਂ ਮਨ ਵਰਗਾ ਕੋਈ ਦੋਸਤ ਵੀ ਨਹੀਂ ਹੈ, ਮਨ ਵਰਗਾ ਕੋਈ ਸਾਥੀ ਵੀ ਨਹੀਂ ਹੈ। ਤਾਂ ਅਗਰ ਆਪਾਂ ਨਿੱਜ ਦੇ ਅੰਦਰ ਕਿ ਅਗਰ ਕਿਸੇ ਵੀ ਬੰਦੇ ਨੇ ਕਿਸੇ ਉੱਚ ਟੀਚੇ ਦੀ ਪ੍ਰਾਪਤੀ ਕਰਨੀ ਹੈ ਤਾਂ ਫਿਰ ਕੀ ਕਰਦਾ ਉਹ? ਉਹਦਾ ਮਨ ਹੀ ਉਹਦਾ ਹਮੇਸ਼ਾ ਸਾਥੀ ਬਣਦਾ ਹੈ।
ਉਹ ਜਦੋਂ ਉਹਨੂੰ ਉਹਨੇ ਬੰਨ੍ਹ ਲਿਆ, ਜਦੋਂ ਉਹਨੂੰ ਉਹਨੇ ਕਾਬੂ ਕਰ ਲਿਆ ਉਹ ਪੰਜਾਂ ਘੋੜਿਆਂ ਨੂੰ, ਫਿਰ ਇਹਦੇ ਵਰਗੇ ਉਹ ਕਿਤੇ ਦੀ ਕਿਤੇ ਪਹੁੰਚ ਜਾਂਦਾ ਹੈ, ਗਾਂਹ ਦੀ ਗਾਂਹ ਵੱਧਦਾ ਹੀ ਤੁਰਿਆ ਜਾਂਦਾ ਹੈ। ਤਾਂ ਕੋਈ ਵੀ ਜਿਹੜੀ ਸਕਸੈਸ ਹੈ ਉਹ ਮਨ ਦੇ ਰਸਤੇ ਮਿਲਦੀ ਹੈ, ਔਰ ਅਗਰ ਇਹਨੂੰ ਇੰਨਾ ਕੁ ਸ਼ੁੱਧ ਕਰ ਲਿਆ ਫਿਰ ਇਹ ਹਵਾ ਵੱਤ ਹੋ ਜਾਂਦਾ ਹੈ। ਹੁੰਦਾ ਤਾਂ ਹੈ, ਪਰ ਉਦੋਂ ਹੀ ਪ੍ਰਗਟ ਹੁੰਦਾ ਜਦੋਂ ਇਹਨੇ ਕੋਈ ਕੰਮ ਆਪਾਂ ਇਹਦੇ ਤੋਂ ਕਰਵਾਉਣਾ ਹੋਵੇ। ਪਰ ਅਗਰ ਇਹ ਡਿਸਰੈਗੂਲੇਟਿਡ ਹੈ ਤਾਂ ਫਿਰ ਇਹਦੇ ਵਰਗਾ ਕੋਈ ਦੁਸ਼ਮਣ ਵੀ ਨਹੀਂ ਹੈ। ਇਸੇ ਜਿਹੜੇ ਪੰਜ ਭਾਗ ਹੈ ਮਨ ਦੇ, ਪੰਜ ਸਰੂਪ ਹੈ, ਇਹਦੇ ਵਿੱਚ ਹੀ ਜਿਹੜੇ ਮਾਨਸਿਕ ਦੋਸ਼, ਮਾਨਸਿਕ ਰੋਗ ਪੈਦਾ ਹੁੰਦੇ ਆ। ਤਾਂ ਆਪਾਂ ਨੂੰ ਦੇਖਦੇ ਹਾਂ ਕਿ ਜਿਹੜਾ ਇਹ ਘਬਰਾਹਟ ਦਾ ਰੋਗ ਹੈ, ਡਿਪਰੈਸ਼ਨ ਦਾ ਰੋਗ ਹੈ, ਇਹ ਮਨ ਦੇ ਕਿਹੜੇ ਹਿੱਸਿਆਂ ਚੋਂ ਆਉਂਦਾ ਜੀ, ਇਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ।